ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਤੁਹਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਜੋ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਅਸੀਂ ਪਾਠ ਪੂਜਾ ਕਰਦੇ ਆ, ਪਰ ਫੇਰ ਵੀ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ, ਪਾਠ ਦਾ ਫਲ ਨਹੀਂ ਮਿਲਦਾ, ਜਾਂ ਕੁਝ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਪਾਠ ਕਰਨਾ ਚਾਹੁੰਦੇ ਆ ਪਰ ਪਾਠ ਕਰਨ ਦੇ ਵਿੱਚ ਸਾਡਾ ਮਨ ਨਹੀਂ ਜੁੜਦਾ, ਜਾਂ ਕੁਝ ਭੈਣ ਭਰਾ ਵੱਧ ਤੋਂ ਵੱਧ ਭਜਨ ਬੰਦਗੀ ਕਰਨਾ ਚਾਹੁੰਦੇ ਆ, ਉਹ ਕਹਿੰਦੇ ਵੀ ਸਾਨੂੰ ਕੋਈ ਐਸਾ ਤਰੀਕਾ ਦੱਸੋ ਸਾਡੇ ਨਿਰੰਤਰ ਨਾਮ ਚੱਲੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਸਾਰੇ ਹੀ ਸਵਾਲਾਂ ਦੇ ਜਵਾਬ ਮਿਲ ਜਾਣਗੇ ਕਿ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ ਪੂਰਾ ਫਲ ਕਿੰਜ ਮਿਲ ਸਕਦਾ ਹੈ, ਸਾਨੂੰ ਕੀਤੀ ਹੋਈ ਭਜਨ ਬੰਦਗੀ ਦੇ ਵਿੱਚ ਆਨੰਦ ਰਸ ਕਿੰਜ ਆਵੇਗਾ, ਹਰ ਵੇਲੇ ਸਾਡੇ ਅੰਦਰ ਨਾਮ ਕਿੰਜ ਚੱਲ ਸਕਦਾ ਹੈ। ਤਾਂ ਇਹਦੇ ਲਈ ਮਹਾਂਪੁਰਖ ਜੀ ਸਭ ਤੋਂ ਪਹਿਲਾਂ ਕਹਿੰਦੇ ਆ ਵੀ ਜਿਵੇਂ ਦਵਾਈ ਦੇ ਨਾਲ ਪਰਹੇਜ਼ ਕਰਨੇ ਜ਼ਰੂਰੀ ਆ ਨਾ, ਉਸੇ ਤਰ੍ਹਾਂ ਭਜਨ ਬੰਦਗੀ ਕਰਨ ਵਾਲਿਆਂ ਦੇ ਲਈ ਵੀ ਕੁਝ ਪਰਹੇਜ਼ ਆ, ਕੁਝ ਆਦਤਾਂ, ਕੁਝ ਕੰਮ ਕਰਨੇ ਉਹਨਾਂ ਨੂੰ ਛੱਡਣੇ ਪੈਣਗੇ, ਤਾਂ ਹੀ ਉਹਨਾਂ ਨੂੰ ਉਹਨਾਂ ਦੀ ਕੀਤੀ ਹੋਈ ਭਜਨ ਬੰਦਗੀ ਦਾ ਪੂਰਾ ਪੂਰਾ ਫਲ ਮਿਲ ਸਕਦਾ ਹੈ। ਮਹਾਂਪੁਰਖ ਜੀ ਕਹਿੰਦੇ ਵੀ ਤੁਹਾਡੇ ਨਾਮ ਜਪ ਆਪਣੇ ਆਪ ਹੀ ਚੱਲਣਾ ਸ਼ੁਰੂ ਹੋ ਜਾਵੇਗਾ ਜੇਕਰ ਤੁਸੀਂ ਝੂਠ ਬੋਲਣਾ ਛੱਡ ਦਿਓ, ਕਿਉਂਕਿ ਜਿਹੜੀ ਰਸਨਾ ਦੇ ਨਾਲ ਅਸੀਂ ਨਾਮ ਜਪਦੇ ਹਾਂ, ਪਾਠ ਕਰਦੇ ਹਾਂ, ਉਸੇ ਹੀ ਰਸਨਾ ਦੇ ਨਾਲ ਜੇਕਰ ਅਸੀਂ ਝੂਠ ਬੋਲਾਂਗੇ ਤਾਂ ਫਿਰ ਗੱਲ ਨਹੀਂ ਬਣਨੀ। ਝੂਠ ਸਾਡੇ ਨਾਮ ਨੂੰ ਨਾਸ਼ ਕਰ ਦਿੰਦਾ ਹੈ। ਇੱਕ ਝੂਠ ਕਰਕੇ ਸਾਨੂੰ ਸੌ ਝੂਠ ਹੋਰ ਬੋਲਣੇ ਪੈਂਦੇ ਆ। ਝੂਠ ਆਪਾਂ ਬੋਲਦੇ ਕਿਉਂ ਆ? ਚੀਜ਼ਾਂ ਛੁਪਾਉਣ ਦੇ ਲਈ। ਜਿਸ ਕਰਕੇ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਜਿਹੜੀ ਮੇਨ ਜੜ੍ਹ ਆ ਨਾ, ਉਹ ਝੂਠ ਆ। ਝੂਠ ਤੋਂ ਹੀ ਸਾਰੇ ਪਾਪ ਸ਼ੁਰੂ ਹੁੰਦੇ ਆ, ਤਾਂ ਝੂਠ ਬੋਲਣਾ ਛੱਡਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਜਿਹੜੇ ਭਜਨ ਬੰਦਗੀ ਕਰਦੇ ਆ, ਨਾਮ ਜਪਦੇ ਆ ਜਾਂ ਜਪਣਾ ਚਾਹੁੰਦੇ ਆ, ਜੋ ਆਪਣੇ ਅੰਦਰ ਨਿਰੰਤਰ ਨਾਮ ਚਲਾਉਣਾ ਚਾਹੁੰਦੇ ਆ, ਉਹ ਚੁੱਪ ਰਹਿਣਾ ਸਿੱਖੋ। ਭਾਵ ਕਿ ਘੱਟ ਬੋਲੋ, ਜਿੱਥੇ ਬਹੁਤ ਜ਼ਰੂਰੀ ਹੋਵੇ ਉੱਥੇ ਬੋਲੋ। ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਕੰਮ ਤਾਂ ਤੁਸੀਂ ਆਪਣੇ ਹੱਥਾਂ ਦੇ ਨਾਲ ਕਰਨਾ ਹੈ, ਹੱਥਾਂ ਦੇ ਨਾਲ ਕੰਮ ਕਰੋ, ਕੰਮ ਦੇ ਵਿੱਚ ਪੂਰਾ ਧਿਆਨ ਲਾਓ, ਪਰ ਤੁਹਾਡੀ ਰਸਨਾ ਤੇ ਨਾਮ ਹੋਵੇ, ਤੁਹਾਡੇ ਮਨ ਦੇ ਵਿੱਚ ਨਾਮ ਹੋਵੇ। ਘੱਟੋ ਘੱਟ ਚੌਵੀ ਘੰਟਿਆਂ ਦੇ ਵਿੱਚੋਂ ਚਾਰ ਘੰਟੇ ਦੀ ਚੁੱਪ ਦਾ ਅਭਿਆਸ ਸਾਨੂੰ ਕਰਨਾ ਚਾਹੀਦਾ ਹੈ। ਇਹਦੇ ਵਿੱਚੋਂ ਸੌਣ ਦਾ ਸਮਾਂ ਕੱਢ ਦਿਓ, ਕਿਉਂਕਿ ਸੌਂਦੇ ਸਮੇਂ ਤਾਂ ਆਪਾਂ ਚੁੱਪ ਹੀ ਹੁੰਦੇ ਆ, ਪਰ ਕਈ ਸੌਂਦੇ ਸਮੇਂ ਵੀ ਚੁੱਪ ਨਹੀਂ ਹੁੰਦੇ। ਉਹਨਾਂ ਦੀ ਰਸਨਾ ਚੁੱਪ ਹੁੰਦੀ ਆ, ਪਰ ਮਨ ਦੇ ਵਿੱਚ ਉਹਨਾਂ ਦੇ ਖਿਆਲ ਚੱਲਦੇ ਹੀ ਰਹਿੰਦੇ ਆ। ਤਾਂ ਚਲੋ ਆਪਾਂ ਗੱਲ ਕਰ ਰਹੇ ਹਾਂ ਜਾਗਦੇ ਸਮੇਂ ਦੀ। ਜਾਗਦੇ ਸਮੇਂ ਦਾ ਸਾਡਾ ਘੱਟੋ ਘੱਟ ਚਾਰ ਘੰਟੇ ਦਾ ਅਭਿਆਸ ਹੋਣਾ ਚਾਹੀਦਾ ਹੈ ਚੁੱਪ ਰਹਿਣ ਦਾ।
ਜਿੱਥੇ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਸਾਡੇ ਅੰਦਰ ਨਾਮ ਚੱਲੇ। ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਦੇ ਮਿੱਥ ਲਈਏ, ਜਾਂ ਫਿਰ ਕੋਈ ਵਿੱਚੋਂ ਦੁਪਹਿਰ ਦਾ ਸਮਾਂ ਤੁਸੀਂ ਮਿੱਥਣਾ ਚਾਹੁੰਦੇ ਹੋ, ਉਹ ਵੀ ਮਿੱਥ ਸਕਦੇ ਹੋ, ਪਰ ਘੱਟੋ ਘੱਟ ਚਾਰ ਘੰਟੇ ਦਾ ਅਭਿਆਸ ਕਰੀਏ ਵੀ ਜਦੋਂ ਅਸੀਂ ਬੈਠ ਕੇ ਨਾਮ ਜਪਣਾ ਹੈ। ਕਈ ਵਾਰ ਆਪਾਂ ਦੇਖਦੇ ਨਾ, ਕੁਝ ਲੋਕ ਬੇਮਤਲਬ ਦੀਆਂ ਗੱਲਾਂ ਹੀ ਕਰੀ ਜਾਣਗੇ, ਉਹਨਾਂ ਨੇ ਖੁਦ ਤਾਂ ਉਹ ਗੱਲਾਂ ਕਰਨੀਆਂ ਹੀ ਆ, ਨਾਲ ਵਿੱਚ ਸਾਡਾ ਵੀ ਹੁੰਗਾਰਾ ਭਾਲਦੇ ਨੇ। ਤਾਂ ਦੁਨੀਆਦਾਰੀ ਆ, ਰਿਸ਼ਤੇਦਾਰੀ ਆ, ਮਿੱਤਰਤਾ ਹੈ, ਇਹ ਮੇਲ ਮਿਲਾਪ ਸਾਨੂੰ ਰੱਖਣਾ ਪੈਂਦਾ ਏ। ਹਰ ਰੋਜ਼ ਆਪਾਂ ਇੱਦਾਂ ਦੇ ਲੋਕਾਂ ਦੇ ਨਾਲ ਮਿਲਦੇ ਹਾਂ, ਉਹਨਾਂ ਦੇ ਨਾਲ ਮਿਲਣਾ ਏ, ਛੱਡਣਾ ਕੁਝ ਵੀ ਨਹੀਂ ਆ, ਬਸ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਏ। ਜੇ ਸਾਹਮਣੇ ਵਾਲਾ ਬੇਮਤਲਬ ਦੀਆਂ ਗੱਲਾਂ ਕਰ ਰਿਹਾ ਏ, ਬਹੁਤ ਜ਼ਿਆਦਾ ਬੋਲ ਰਿਹਾ ਏ, ਤਾਂ ਉਹਨੂੰ ਬੋਲਣ ਦਿਓ, ਬਸ ਤੁਸੀਂ ਚੁੱਪ ਰਹੋ, ਤੁਸੀਂ ਘੱਟ ਬੋਲੋ। ਜਿੱਥੇ ਤੁਹਾਨੂੰ ਲੱਗਿਆ ਕਿ ਬਹੁਤ ਜ਼ਰੂਰੀ ਆ, ਉੱਥੇ ਉਹਦੀ ਗੱਲ ਦਾ ਜਵਾਬ ਦਿਓ, ਨਹੀਂ ਤਾਂ ਹੂੰ ਹਾਂ ਕਰਕੇ ਸਾਰਦੇ ਰਹੋ। ਤੁਹਾਡੇ ਅੰਦਰ ਨਾਮ ਚੱਲਦਾ ਰਵੇ, ਚੱਲਦਾ ਰਵੇ। ਜਦੋਂ ਹਰ ਵੇਲੇ ਸਾਡੇ ਅੰਦਰ ਨਾਮ ਚੱਲੇਗਾ ਤਾਂ ਇਹਦੇ ਜੋ ਫਾਇਦੇ ਸਾਨੂੰ ਮਿਲਣੇ ਆ ਨਾ, ਇਹ ਤੁਸੀਂ ਜਪ ਕੇ ਹੀ ਮਹਿਸੂਸ ਕਰੋਗੇ। ਉਸ ਤੋਂ ਬਾਅਦ ਕਿ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਆਪਣੇ ਘਰ ਦੇ ਵਿੱਚ ਜਿੱਥੇ ਤੁਸੀਂ ਨਾਮ ਜਪਦੇ ਹੋ, ਮਹਾਂਪੁਰਖ ਜੀ ਕਹਿੰਦੇ ਉਹ ਜਗ੍ਹਾ ਅਲੱਗ ਹੋਣੀ ਚਾਹੀਦੀ ਆ। ਉਸ ਜਗ੍ਹਾ ਦੇ ਉੱਤੇ ਹਰ ਕੋਈ ਨਹੀਂ ਜਾਣਾ ਚਾਹੀਦਾ। ਕਈ ਵਾਰ ਨਾ ਆਪਾਂ ਉਸੇ ਜਗ੍ਹਾ ਤੇ ਬੈਠ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਫਿਰ ਉੱਥੇ ਹੀ ਬੈਠ ਕੇ ਨਾਮ ਜਪਾਂਗੇ ਤਾਂ ਸਾਡਾ ਮਨ ਨਹੀਂ ਜੁੜੇਗਾ। ਨਾਮ ਜਪਣ ਦੇ ਲਈ, ਪਾਠ ਪੂਜਾ ਕਰਨ ਦੇ ਲਈ ਉਹ ਜਗ੍ਹਾ ਅਲੱਗ ਹੋਵੇ। ਜੇ ਅਲੱਗ ਤੋਂ ਕਮਰਾ ਚੁਣ ਸਕਦੇ ਹੋ ਤਾਂ ਬਹੁਤ ਵਧੀਆ ਗੱਲ, ਪਰ ਜੇਕਰ ਤੁਹਾਡੇ ਕੋਲ ਇੱਕੋ ਹੀ ਕਮਰਾ ਹੈ, ਇੱਕੋ ਹੀ ਕਮਰੇ ਦੇ ਵਿੱਚ ਤੁਸੀਂ ਸੌਣਾ ਹੈ, ਉੱਥੇ ਹੀ ਬੈਠਣਾ ਹੈ, ਉੱਥੇ ਹੀ ਨਾਮ ਜਪਣਾ ਹੈ, ਤਾਂ ਉੱਥੇ ਵੀ ਤੁਸੀਂ ਨਾਮ ਜਪਣ ਵਾਲੀ ਜਗ੍ਹਾ ਇੱਕ ਕੋਨੇ ਦੇ ਵਿੱਚ ਅਲੱਗ ਕਰੋ। ਉਸ ਤੋਂ ਬਾਅਦ ਬੇਮਤਲਬ ਦੀਆਂ ਗੱਲਾਂ ਤੋਂ, ਬੇਮਤਲਬ ਦੀ ਜਾਣਕਾਰੀ ਤੋਂ ਬਚੋ, ਕਿਉਂਕਿ ਜੋ ਜਾਣਕਾਰੀ ਅਸੀਂ ਆਪਣੇ ਮਨ ਅੰਦਰ ਭੇਜਦੇ ਹਾਂ, ਉਹ ਖਿਆਲ ਫਿਰ ਸਾਡੇ ਮਨ ਦੇ ਵਿੱਚ ਚੱਲਦੇ ਰਹਿੰਦੇ ਨੇ। ਉਹ ਜਾਣਕਾਰੀ ਦਾ ਸਾਡੇ ਮਨ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਕੁਝ ਲੋਕ ਆਪ ਤਾਂ ਸਾਰਾ ਸਾਰਾ ਦਿਨ ਮੋਬਾਈਲ ਚਲਾਉਂਦੇ ਹੀ ਆ, ਨਾਲ ਦੂਸਰੇ ਬੰਦੇ ਨੂੰ ਵੀ ਕੰਮ ਨਹੀਂ ਕਰਨ ਦਿੰਦੇ। ਕੋਈ ਨਾ ਕੋਈ ਰੀਲ ਭੇਜ ਦੇਣਗੇ, ਕੋਈ ਨਾ ਕੋਈ ਵੀਡੀਓ ਭੇਜ ਦੇਣਗੇ। ਆਪ ਤਾਂ ਆਪਣਾ ਸਮਾਂ ਬਰਬਾਦ ਕਰ ਰਹੇ ਨੇ, ਨਾਲ ਦੂਜਿਆਂ ਦਾ ਵੀ ਸਮਾਂ ਬਰਬਾਦ ਕਰਦੇ ਨੇ। ਕਿਉਂਕਿ ਜਦੋਂ ਸਾਡੇ ਮੋਬਾਈਲ ਫੋਨ 'ਤੇ ਨੋਟੀਫਿਕੇਸ਼ਨ ਆਉਂਦਾ ਏ, ਮਾੜੀ ਜਿਹੀ ਆਵਾਜ਼ ਆਉਂਦੀ, ਅਸੀਂ ਝੱਟ ਦੇਣੇ ਆਪਣਾ ਫੋਨ ਚੁੱਕਦੇ ਹਾਂ, ਦੇਖਦੇ ਹਾਂ ਵੀ ਕਿਹਨੇ ਮੈਸੇਜ ਕੀਤਾ, ਕਿਹਨੇ ਵੀਡੀਓ ਭੇਜੀ। ਤਾਂ ਉਹ ਇੱਕ ਮੈਸੇਜ ਦੇਖਦਿਆਂ ਹੋਇਆਂ, ਵੀਡੀਓ ਦੇਖਣ ਲੱਗਿਆਂ ਤਾਂ ਹੀ ਸਾਡਾ ਕਿੰਨਾ ਕਿੰਨਾ ਸਮਾਂ ਬਰਬਾਦ ਹੋ ਜਾਂਦਾ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਵੱਲ ਧਿਆਨ ਦੇਣਾ ਹੈ ਕਿ ਅਸੀਂ ਆਪਣੇ ਸਮੇਂ ਦੀ ਬਰਬਾਦੀ ਨਹੀਂ ਕਰਨੀ, ਖਾਸ ਕਰਕੇ ਇੱਦਾਂ ਦੇ ਫਾਲਤੂ ਕੰਮਾਂ ਦੇ ਵਿੱਚ, ਰੀਲਾਂ ਦੇਖਣ 'ਚ, ਵੀਡੀਓ ਦੇਖਣ ਦੇ ਵਿੱਚ ਗਲਤ ਜਾਣਕਾਰੀ ਆਪਣੇ ਅੰਦਰ ਨਹੀਂ ਜਾਣ ਦੇਣੀ। ਜਦੋਂ ਗੱਲ ਕਰਨੀ ਆ, ਨਾਮ ਦੀ ਗੱਲ ਕਰਨੀ ਆ। ਜੇ ਤੁਸੀਂ ਨਾਮ ਜਪਣਾ ਚਾਹੁੰਦੇ ਹੋ, ਜਪੇ ਹੋਏ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ ਨਾ, ਫਿਰ ਇਹ ਗੱਲਾਂ ਤੁਹਾਨੂੰ ਮੰਨਣੀਆਂ ਹੀ ਪੈਣੀਆਂ ਏ ਕਿ ਹਰ ਵੇਲੇ ਨਾਮ ਦੀ ਗੱਲ ਕਰੋ। ਜਦੋਂ ਚਾਰ ਜੀਆਂ ਦੇ ਵਿੱਚ ਬੈਠੇ ਹੋ ਨਾ, ਉੱਥੇ ਵੀ ਆਪਣੇ ਗੁਰੂ ਦੀ ਗੱਲ ਕਰੋ, ਗੁਰਬਾਣੀ ਦੀ ਗੱਲ ਕਰੋ, ਨਾਮ ਦੀ ਗੱਲ ਕਰੋ, ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਨੀ। ਮੁੱਕਦੀ ਗੱਲ ਇਹ ਆ ਵੀ ਜੇ ਤੁਸੀਂ ਨਾਮ ਜਪਣਾ ਚਾਹੁੰਦੇ ਹੋ, ਆਪਣੇ ਅੰਦਰ ਨਿਰੰਤਰ ਨਾਮ ਚਲਾਉਣਾ ਚਾਹੁੰਦੇ ਹੋ ਜਾਂ ਆਪਣੇ ਜਪੇ ਹੋਏ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ ਨਾ, ਤਾਂ ਆਹ ਕੁਝ ਗੱਲਾਂ ਨੇ ਜੋ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਪੈਣੀਆਂ, ਇਹਨਾਂ ਤੋਂ ਪਰਹੇਜ਼ ਕਰਨਾ ਪੈਣਾ। ਪਹਿਲਾ, ਝੂਠ ਬੋਲਣਾ ਛੱਡਣਾ ਪਵੇਗਾ। ਦੂਜਾ, ਨਿੰਦਿਆ ਚੁਗਲੀ ਨਹੀਂ ਕਰਨੀ। ਤੀਸਰਾ ਵੀ ਜੋ ਵੀ ਤੁਸੀਂ ਕਿਸੇ ਦੇ ਨਾਲ ਵਚਨ ਕਰਦੇ ਹੋ, ਵਾਅਦਾ ਕਰਦੇ ਹੋ, ਉਹਨੂੰ ਪੂਰਾ ਨਿਭਾਓ, ਜ਼ਬਾਨ ਦੇ ਪੱਕੇ ਰਹੋ। ਉਸ ਤੋਂ ਬਾਅਦ ਚੌਥਾ ਨਿਯਮ ਕਿ ਪਾਠ ਪੂਜਾ ਕਰਨ ਵਾਲਾ ਬੰਦਾ, ਨਾਮ ਜਪਣ ਵਾਲਾ ਬੰਦਾ ਕਦੇ ਕਿਸੇ ਨੂੰ ਮਾੜਾ ਨਾ ਬੋਲੇ। ਤੇ ਸਭ ਤੋਂ ਜਿਹੜੀ ਜ਼ਰੂਰੀ ਆਦਤ ਆ ਕਿ ਨਾਮ ਜਪਣ ਵਾਲਾ ਬੰਦਾ, ਪਾਠ ਪੂਜਾ ਕਰਨ ਵਾਲਾ ਬੰਦਾ, ਵੈਸੇ ਤਾਂ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਹ ਨਿਯਮ ਹੋਣਾ ਜ਼ਰੂਰੀ ਆ, ਪਰ ਨਾਮ ਜਪਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਤਾਂ ਬਹੁਤ ਜ਼ਰੂਰੀ ਆ ਕਿ ਰਾਤ ਨੂੰ ਸੌਣ ਲੱਗਿਆਂ ਆਪਣੇ ਪੂਰੇ ਦਿਨ ਦੀਆਂ ਗਤੀਵਿਧੀਆਂ ਤੇ ਝਾਤ ਮਾਰੋ, ਦੇਖੋ ਕਿ ਅੱਜ ਮੈਂ ਪੂਰੇ ਦਿਨ ਦੇ ਵਿੱਚ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕਿਹੜਾ ਕੰਮ ਕੀਤਾ ਅਤੇ ਕਿਹੜਾ ਕਿਹੜਾ ਉਹ ਕੰਮ ਕੀਤਾ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਜਦੋਂ ਆਪਾਂ ਇਸ ਤਰ੍ਹਾਂ ਉਹ ਸਾਰੇ ਕੰਮਾਂ ਦੀ ਜਾਂਚ ਪੜਤਾਲ ਕਰਾਂਗੇ, ਉਹਨਾਂ ਨੂੰ ਇੱਕ ਕਾਪੀ ਤੇ ਪੈਨ ਦੇ ਨਾਲ ਲਿਖੋ। ਜਦੋਂ ਹਰ ਰੋਜ਼ ਆਪਾਂ ਇਸ ਤਰ੍ਹਾਂ ਆਪਣੀਆਂ ਗਲਤੀਆਂ, ਆਪਣੇ ਗੁਨਾਹ ਕਾਪੀ ਤੇ ਲਿਖਾਂਗੇ, ਤਾਂ ਫਿਰ ਦੇਖਣਾ ਹੌਲੀ ਹੌਲੀ ਸਾਡੀਆਂ ਗਲਤੀਆਂ ਗੁਨਾਹਾਂ ਦੇ ਵਿੱਚ ਕਮੀ ਹੋਣੀ ਸ਼ੁਰੂ ਹੋ ਜਾਊ, ਇਹ ਘਟਣੀਆਂ ਸ਼ੁਰੂ ਹੋ ਜਾਣਗੀਆਂ, ਸਾਡੀ ਜ਼ਿੰਦਗੀ ਵਿੱਚ ਚੰਗੇ ਕੰਮ ਵਧਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਇਹ ਆਦਤ ਜ਼ਰੂਰ ਬਣਾਉਣੀ ਆ। ਬਾਕੀ ਹਮੇਸ਼ਾ ਸੱਚ ਬੋਲਣਾ ਹੈ, ਕਦੇ ਵੀ ਕਿਸੇ ਨੂੰ ਖੁਸ਼ ਕਰਨ ਦੇ ਲਈ, ਕਿਸੇ ਦਾ ਮਨ ਰੱਖਣ ਦੇ ਲਈ ਝੂਠ ਨਾ ਬੋਲੋ। ਜਿਵੇਂ ਨਾ ਕਈ ਵਾਰ ਅਸੀਂ ਫੋਨ ਤੇ ਹੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਝੂਠ ਬੋਲਦੇ ਰਹਿੰਦੇ ਹਾਂ। ਕਿਸੇ ਦੇ ਨਾਲ ਗੱਲ ਕਰਨ ਦਾ ਮਨ ਨਹੀਂ ਆ, ਕਿਸੇ ਦੇ ਨਾਲ ਕਿਤੇ ਆਉਣ ਜਾਣ ਦਾ ਮਨ ਨਹੀਂ ਆ, ਤਾਂ ਉਹਨੂੰ ਬਹਾਨੇ ਬਣਾ ਦਿੰਦੇ ਹਾਂ, ਉਹ ਵੀ ਝੂਠ ਹੀ ਆ। ਸਿੱਧੀ ਸਿੱਧੀ ਗੱਲ ਕਰੋ, ਸਪਸ਼ਟ ਗੱਲ ਕਰੋ, ਸੱਚ ਗੱਲ ਕਰੋ। ਓਨਾ ਸਾਨੂੰ ਪਾਠ ਪੂਜਾ, ਤੀਰਥ ਸਥਾਨਾਂ ਤੇ ਜਾਣ ਦਾ ਜਾਂ ਤੀਰਥ ਸਥਾਨਾਂ ਤੇ ਇਸ਼ਨਾਨ ਕਰਨ ਦਾ ਫਲ ਨਹੀਂ ਮਿਲਦਾ ਜਿੰਨਾ ਸਾਨੂੰ ਸੱਚ ਬੋਲਣ ਦਾ ਫਲ ਮਿਲਦਾ ਹੈ। ਸੱਚ ਬੋਲਾਂਗੇ ਤਾਂ ਆਪਣੇ ਆਪ ਭਜਨ ਬੰਦਗੀ ਦਾ ਰਸਤਾ ਸਾਫ਼ ਹੋਵੇਗਾ। ਉਸ ਤੋਂ ਬਾਅਦ ਆਪਣੇ ਆਪ ਤੇ ਬੈਣ ਜ਼ਰੂਰ ਲਗਾਓ। ਅੰਮ੍ਰਿਤ ਵੇਲੇ ਦਾ ਬੈਣ ਤਾਂ ਲਾਉਣਾ ਹੀ ਲਾਉਣਾ ਹੈ ਕਿ ਮੈਂ ਸਵੇਰੇ ਜਲਦੀ ਉੱਠਣਾ ਹੈ ਤਾਂ ਬਸ ਉੱਠਣਾ ਹੈ।
ਜੋ ਮਰਜ਼ੀ ਹੋਵੇ, ਮੇਰਾ ਸਰੀਰ ਠੀਕ ਹੋਵੇ ਚਾਹੇ ਬਿਮਾਰ ਹੋਵੇ, ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਪਰ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਪਾਠ ਕਰਨਾ ਹੈ, ਨਾਮ ਜਪਣਾ ਹੈ। ਇਹ ਬੈਣ ਸਾਡੇ ਤੇ ਪੱਕਾ ਹੋਵੇ। ਮਹਾਂਪੁਰਖ ਜੀ ਕਹਿੰਦੇ ਵੀ ਜੇ ਤੁਸੀਂ ਬਹੁਤ ਜ਼ਿਆਦਾ ਭਜਨ ਬੰਦਗੀ ਨਹੀਂ ਕਰ ਸਕਦੇ, ਵੱਧ ਸਮਾਂ ਪਰਮਪਿਤਾ ਪਰਮਾਤਮਾ ਦੇ ਨਾਮ ਨਹੀਂ ਨਾ ਲਾ ਸਕਦੇ, ਤੁਸੀਂ ਇਹ ਦੋ ਪਾਠ ਤੋਂ ਹੀ ਸ਼ੁਰੂਆਤ ਕਰ ਲਓ ਜੋ ਸਿੱਖ ਧਰਮ ਦੇ ਵਿੱਚ ਆ। ਇੱਕ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ, ਦੂਸਰਾ ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ। ਇਹ ਪੱਕਾ ਬੈਣ ਲਾ ਕੇ ਕਰ ਲਓ ਕਿ ਮੈਂ ਕਰਨੇ ਹੀ ਕਰਨੇ ਆ, ਨਾਗਾ ਨਹੀਂ ਪੈਣਾ ਚਾਹੀਦਾ। ਇਹ ਪਾਠ ਨੂੰ ਮਨ ਲਾ ਕੇ ਕਰ ਲਓ। ਤੁਸੀਂ ਇਹ ਦੋ ਪਾਠ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਬਦਲਾਵ ਦੇਖੋਗੇ ਨਾ ਵੀ ਖੁਦ ਹੀ ਹੈਰਾਨ ਹੋ ਜਾਓਗੇ। ਇਹ ਦੋ ਪਾਠ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ, ਪਰ ਪੂਰੇ ਬੈਣ ਦੇ ਨਾਲ ਕਰਨੇ ਆ ਵੀ ਨਾਗਾ ਨਹੀਂ ਪੈਣਾ ਚਾਹੀਦਾ, ਹਰ ਰੋਜ਼ ਨੇਮ ਦੇ ਨਾਲ ਕਰਨੇ ਆ। ਅਤੇ ਇਹ ਪਾਠ ਤੋਂ ਇਲਾਵਾ ਗੁਰਮੰਤਰ ਅਤੇ moolmantar ਦਾ ਬੈਣ ਹੋਵੇ। ਗੁਰਮੰਤਰ ਅਤੇ moolmantar ਇਹਨੂੰ ਕਰਨ ਦੇ ਲਈ ਸਾਡੇ ਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਅਸੀਂ ਕਿਸੇ ਵੀ ਵੇਲੇ ਕਰ ਸਕਦੇ ਹਾਂ, ਤੁਰਦਿਆਂ ਫਿਰਦਿਆਂ ਕਰ ਸਕਦੇ ਹਾਂ, ਕੰਮਕਾਰ ਕਰਦਿਆਂ ਕਰ ਸਕਦੇ ਹਾਂ। ਜਿਵੇਂ ਹੁਣ ਦੇਖੋ ਭੈਣਾਂ ਬੀਬੀਆਂ ਨੇ, ਉਹ ਰੋਟੀ ਬਣਾ ਰਹੀਆਂ ਨੇ, ਆਟਾ ਗੁੰਨਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ, ਪੇੜਾ ਤੋੜਦਿਆਂ ਹੋਇਆਂ ਵਾਹਿਗੁਰੂ, ਰੋਟੀ ਵੇਲਦਿਆਂ ਹੋਇਆਂ, ਰੋਟੀ ਨੂੰ ਤਵੇ ਤੇ ਪਾਇਆ ਤਾਂ ਵਾਹਿਗੁਰੂ, ਮਤਲਬ ਵਾਹਿਗੁਰੂ ਵਾਹਿਗੁਰੂ ਕਰਦਿਆਂ ਆਪਾਂ ਘਰ ਦੇ ਸਾਰੇ ਕੰਮਕਾਰ ਕਰ ਸਕਦੇ ਹਾਂ। ਝਾੜੂ, ਬੋਕਰ, ਘਰ ਦੀ ਸਾਫ਼ ਸਫਾਈ, ਸਾਰੇ ਕੰਮ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ, moolmantar ਜੀ ਦਾ ਜਾਪ ਕਰਦਿਆਂ ਹੋਇਆਂ ਕਰ ਸਕਦੇ ਹਾਂ। ਕੰਮ ਵੀ ਹੁੰਦੇ ਜਾਣਗੇ, ਨਾਲ ਸਾਡੀ ਭਜਨ ਬੰਦਗੀ ਵੀ ਹੁੰਦੀ ਰਹੇਗੀ, ਸਾਡੇ ਅੰਦਰ ਨਾਮ ਚੱਲ ਰਿਹਾ ਹੋਵੇਗਾ, ਸਾਡੇ ਕਰਮ ਸਾਫ਼ ਹੋ ਰਹੇ ਹੋਣਗੇ। ਤਾਂ ਕਿੰਨਾ ਵਧੀਆ ਤਰੀਕਾ ਹੈ। ਇਸੇ ਤਰ੍ਹਾਂ ਵੀਰ ਵੀ ਜੋ ਕੰਮ ਕਰਦੇ ਉਹ ਕੰਮ ਵੀ ਕਰੀ ਜਾਓ, ਨਾਲ ਨਾਲ ਵਾਹਿਗੁਰੂ ਵਾਹਿਗੁਰੂ moolmantar ਜੀ ਦਾ ਜਾਪ। ਪਰ ਆਪਣੇ ਆਪ ਤੇ ਬੈਣ ਲਾ ਲਓ ਕਿ ਮੈਂ ਪੂਰੇ ਦਿਨ ਦੇ ਵਿੱਚ ਇੰਨਾ ਗੁਰਮੰਤਰ ਦਾ ਜਾਪ ਕਰਨਾ ਹੈ, ਇੰਨਾ moolmantar ਦਾ ਜਾਪ ਕਰਨਾ ਹੈ। ਜਦੋਂ ਆਪਾਂ ਬੈਣ ਲਾਵਾਂਗੇ ਤਾਂ ਫਿਰ ਔਖੇ ਸੌਖੇ ਅਸੀਂ ਉਹਨਾਂ ਜਾਪ ਜ਼ਰੂਰ ਕਰਾਂਗੇ। ਪਰ ਜਦੋਂ ਆਪਾਂ ਆਪਣੇ ਮਨ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ ਨਾ, ਫਿਰ ਸਾਡੇ ਤੋਂ ਕੁਝ ਨਹੀਂ ਹੁੰਦਾ। ਕਹਿਣ ਨੂੰ ਤਾਂ ਭਾਵੇਂ ਆਪਾਂ ਕਹਿ ਦਿੰਦੇ ਹਾਂ ਵੀ ਪਾਠ ਗਿਣਤੀ ਮਿੰਤੀ 'ਚ ਨਹੀਂ ਕਰਨਾ ਚਾਹੀਦਾ, ਹਿਸਾਬ ਨਹੀਂ ਰੱਖਣਾ ਚਾਹੀਦਾ, ਪਰ ਨਹੀਂ, ਜੇ ਆਪਾਂ ਗਿਣਤੀ ਮਿੰਤੀ ਨਾ ਕੀਤੀ ਤਾਂ ਅਸੀਂ ਕਰ ਹੀ ਨਹੀਂ ਪਾਵਾਂਗੇ। ਪਹਿਲਾਂ ਪਹਿਲ ਸਾਨੂੰ ਗਿਣਤੀਆਂ ਮਿੰਤੀਆਂ ਤੋਂ ਹੀ ਸ਼ੁਰੂਆਤ ਕਰਨੀ ਪੈਣੀ ਆ। ਐਡੇ ਆਪਾਂ ਅਭਿਆਸੀ ਨਹੀਂ ਆ ਵੀ ਸਿੱਧੇ ਹੀ ਚੱਲਣੇ ਸ਼ੁਰੂ ਹੋ ਜਾਵਾਂਗੇ। ਪਹਿਲਾਂ ਪਹਿਲ ਸਾਨੂੰ ਮਾਲਾ ਦਾ, ਕਾਊਂਟਰ ਦਾ ਸਹਾਰਾ ਲੈਣਾ ਪਵੇਗਾ, ਗਿਣਤੀ ਮਿਣਤੀ ਦਾ ਜਾਪ ਕਰਨਾ ਹੀ ਪਵੇਗਾ ਕਿ ਮੈਂ ਇੰਨੀਆਂ ਮਾਲਾ ਹਰ ਰੋਜ਼ ਕਰਨੀਆਂ ਨੇ ਤਾਂ ਬਸ ਕਰਨੀਆਂ ਹੀ ਨੇ। ਜਾਂ ਮਿੰਟਾਂ ਦਾ, ਘੰਟਿਆਂ ਦਾ ਹਿਸਾਬ ਲਾ ਲਓ ਵੀ ਮੈਂ ਦਸ ਪੰਦਰਾਂ ਮਿੰਟ, ਅੱਧਾ ਘੰਟਾ, ਇੱਕ ਘੰਟਾ, ਵੀ ਜਿੰਨਾ ਸਮਾਂ ਤੁਸੀਂ ਆਪਣੇ ਆਪ ਤੇ ਬੈਣ ਲਗਾਓਗੇ ਫਿਰ ਉਹ ਸਮਾਂ ਪੂਰਾ ਕਰਕੇ ਉੱਠਿਓ। ਬੈਣ ਲੱਗਾ ਹੋਵੇਗਾ ਤਾਂ ਕਰ ਲਾਂਗੇ। ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ। ਮਹਾਂਪੁਰਖ ਜੀ ਕਹਿੰਦੇ ਸਾਡਾ ਮਨ ਨਾ ਖੋਤੇ ਵਾਂਗ ਆ, ਜਿਵੇਂ ਖੋਤੇ ਦੇ ਉੱਤੇ ਭਾਰ ਲੱਦ ਦਈਏ ਤਾਂ ਉਹ ਤੁਰਨਾ ਸ਼ੁਰੂ ਹੋ ਜਾਂਦਾ ਏ, ਪਰ ਉਹਦੇ ਤੋਂ ਭਾਰ ਲਾਹ ਦੋ ਤਾਂ ਉਹ ਫਿਰ ਰੁਕ ਜਾਂਦਾ ਏ। ਉਸੇ ਤਰ੍ਹਾਂ ਸਾਡਾ ਮਨ ਆ, ਜਦੋਂ ਇਹਦੇ ਤੇ ਬੈਣ ਲੱਗੇ ਹੋਣਗੇ ਤਾਂ ਇਹ ਆਪਣੇ ਆਪ ਸਮਾਂ ਕੱਢ ਲਵੇਗਾ, ਗੁਰੂ ਗੁਰੂ ਕਰਦਾ ਫਿਰੇਗਾ। ਪਰ ਜਦੋਂ ਆਪਾਂ ਇਹਨੂੰ ਖੁੱਲ੍ਹਾ ਛੱਡ ਦਿੰਦੇ ਹਾਂ, ਆਜ਼ਾਦ ਛੱਡ ਦਿੰਦੇ ਹਾਂ, ਤਾਂ ਬਸ ਫਿਰ ਇਹ ਆਪਣੀਆਂ ਮਨ ਮਰਜ਼ੀਆਂ ਕਰਦਾ ਏ। ਇਹ ਮਨ ਨੂੰ ਚੰਗੇ ਪਾਸੇ ਲਾਉਣਾ ਪੈਂਦਾ ਏ, ਮਾੜੇ ਪਾਸੇ ਇਹ ਆਪਣੇ ਆਪ ਹੀ ਤੁਰ ਪੈਂਦਾ ਏ। ਇਸ ਲਈ ਇਹਨੂੰ ਆਪਾਂ ਚੰਗੇ ਪਾਸੇ ਲਾਈਏ, ਇਹਨੂੰ ਨਾਮ ਦੇ ਨਾਲ ਜੋੜੀਏ, ਸਾਡਾ ਭਲਾ ਹੋਵੇਗਾ, ਸਾਡੀ ਮੁਕਤੀ ਦਾ ਮਾਰਗ ਖੁੱਲ੍ਹੇਗਾ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣਗੇ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਵੇਗਾ, ਸ਼ਾਂਤੀ ਆਵੇਗੀ। ਤਾਂ ਇਹ ਬੈਣ ਆਪਣੇ ਆਪ ਦੇ ਉੱਤੇ ਜ਼ਰੂਰ ਲਾਉਣੇ ਆ। ਤੁਰਦਿਆਂ ਫਿਰਦਿਆਂ ਇੱਕ ਕਦਮ ਦੇ ਨਾਲ ਵਾਹ, ਦੂਜੇ ਦੇ ਨਾਲ ਗੁਰੂ। ਜਿਹਨੇ ਜਪਣਾ ਹੈ ਨਾ, ਉਹਨੇ ਕੋਈ ਨਾ ਕੋਈ ਰਾਹ ਕੱਢ ਲੈਣਾ ਹੈ, ਤੇ ਜਿਹਨੇ ਨਹੀਂ ਜਪਣਾ ਉਹਦੇ ਕੋਲ ਸੌ ਬਹਾਨੇ ਆ, ਮੈਨੂੰ ਸਮਾਂ ਨਹੀਂ ਮਿਲਦਾ, ਮੇਰਾ ਸਰੀਰ ਨਹੀਂ ਠੀਕ, ਮੇਰੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਨੇ, ਮਤਲਬ ਉਹਨੇ ਵਾਧੂ ਬਹਾਨੇ ਬਣਾ ਲੈਣੇ। ਪਰ ਜਿਹਨੇ ਜਪਣਾ ਹੈ ਉਹਨੇ ਜਪ ਹੀ ਲੈਣਾ ਹੈ, ਉਹਨੇ ਕੰਮਾਂ ਕਾਰਾਂ ਦੇ ਵਿੱਚ ਵੀ ਜਪ ਲੈਣਾ ਹੈ। ਜਿਵੇਂ ਭੁੱਖ ਲੱਗੀ ਹੋਵੇ ਤਾਂ ਫਿਰ ਬੰਦਾ ਕੁਝ ਨਾ ਕੁਝ ਖਾਣ ਨੂੰ ਲੱਭ ਹੀ ਲੈਂਦਾ ਹੈ। ਉਸੇ ਤਰ੍ਹਾਂ ਜਦੋਂ ਭਜਨ ਬੰਦਗੀ ਵਾਲੇ ਪਾਸੇ ਤੁਰਾਂਗੇ, ਸਾਨੂੰ ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੀ ਭੁੱਖ ਲੱਗੇਗੀ, ਤਾਂ ਫਿਰ ਅਸੀਂ ਕੋਈ ਨਾ ਕੋਈ ਰਾਹ ਲੱਭ ਲਵਾਂਗੇ। ਹੁਣ ਸਾਡਾ ਭਜਨ ਬੰਦਗੀ ਕਰਨ ਨੂੰ ਦਿਲ ਕਰ ਰਿਹਾ, ਪਾਠ ਕਰਨ ਨੂੰ ਮਨ ਕਰ ਰਿਹਾ ਏ, ਅਸੀਂ ਚੌਕੜਾ ਮਾਰ ਕੇ ਪਾਠ ਨਹੀਂ ਕਰ ਸਕਦੇ, ਤਾਂ ਤੁਰਦਿਆਂ ਫਿਰਦਿਆਂ ਹੀ ਫਿਰ ਨਾਮ ਚੱਲੇਗਾ। ਤੇ ਜਿੱਦਣ ਤੁਰਦਿਆਂ ਫਿਰਦਿਆਂ ਨਾਮ ਚੱਲਣ ਲੱਗ ਗਿਆ ਨਾ, ਉਹ ਦਿਨ ਭਾਗਾਂ ਵਾਲਾ ਹੋਵੇਗਾ, ਕਿਉਂਕਿ ਇਹ ਦਿਨ ਇਹ ਵੇਲੇ ਕਿਸੇ ਕਿਸੇ ਨੂੰ ਮਿਲਦੇ ਆ। ਅੱਜ ਦਾ ਜਿਹੜਾ ਸਮਾਂ ਏ, ਇਸ ਸਮੇਂ ਦੇ ਵਿੱਚ ਕਲਯੁੱਗ ਹਰ ਥਾਂ ਤੇ ਰੰਗ ਰੂਪ ਭੇਸ ਬਦਲ ਕੇ ਸਾਡੇ ਰਸਤੇ ਦੀ ਰੁਕਾਵਟ ਬਣਨ ਦੇ ਲਈ ਤਿਆਰ ਬਰ ਤਿਆਰ ਖੜਾ ਹੁੰਦਾ ਏ। ਇਹ ਕਲਯੁੱਗ ਤੋਂ ਸਾਨੂੰ ਨਾਮ ਨੇ ਹੀ ਬਚਾਉਣਾ ਹੈ, ਗੁਰੂ ਨਾਨਕ ਪਾਤਸ਼ਾਹ ਨੇ ਬਚਾਉਣਾ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗੀਏ। ਆਉਣ ਵਾਲਾ ਸਮਾਂ ਹੋਰ ਵੀ ਜ਼ਿਆਦਾ ਖਤਰਨਾਕ ਆ। ਇਹ ਸਮੇਂ ਦੇ ਵਿੱਚ ਨਾਮ ਨੇ ਹੀ ਸਹਾਈ ਹੋਣਾ ਹੈ। ਸੋ ਆਪ ਵੀ ਨਾਮ ਜਪੀਏ, ਆਪਣੇ ਬੱਚਿਆਂ ਨੂੰ ਵੀ ਨਾਮ ਜਪਣ ਦੇ ਲਈ ਬਿਠਾਈਏ। ਆਪਾਂ ਜਪਾਂਗੇ, ਆਪਣੇ ਘਰ ਦਾ ਮਾਹੌਲ ਬਦਲੇਗਾ, ਤਾਂ ਬੱਚੇ ਦੇਖ ਦੇਖ ਕੇ ਹੀ ਸਿੱਖਦੇ ਆ, ਬੱਚਿਆਂ ਤੇ ਵੀ ਇਸ ਗੱਲ ਦਾ ਚੰਗਾ ਪ੍ਰਭਾਵ ਪਵੇਗਾ। ਇਸ ਲਈ ਆਪਣੇ ਘਰ ਦੇ ਇਹ ਨਿਯਮ ਬਣਾਈਏ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਦੋਵੇਂ ਵੇਲੇ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਾਉਣਾ ਹੈ। ਝੂਠ ਨਹੀਂ ਬੋਲਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਜੇ ਕਿਸੇ ਦੀ ਕੋਈ ਗੱਲ ਸਾਡੇ ਕੋਲ ਆ ਗਈ ਆ, ਉਹਦਾ ਪਰਦਾ ਕੱਜ ਲਈਏ। ਇਹ ਨਹੀਂ ਵੀ ਜੇ ਸਾਡੇ ਕੋਲ ਗੱਲ ਆ ਗਈ ਹੁਣ ਅਸੀਂ ਅੱਗੇ ਚਾਰ ਬੰਦਿਆਂ ਨੂੰ ਹੋਰ ਜਾ ਕੇ ਦੱਸਣੀ ਆ। ਇਹ ਮਾੜੀਆਂ ਆਦਤਾਂ ਨੂੰ ਛੱਡਣਾ ਏ, ਤਾਂ ਹੀ ਸਾਡਾ ਭਲਾ ਹੋਵੇਗਾ। ਉਸ ਤੋਂ ਬਾਅਦ ਜੇ ਕਿਸੇ ਨਾਲ ਵਾਅਦਾ ਕੀਤਾ, ਉਹ ਵਾਅਦੇ ਨੂੰ ਨਿਭਾਵੋ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕਿ ਦੱਸ ਤੂੰ ਅੱਜ ਸਾਰੇ ਦਿਨ ਦੇ ਵਿੱਚ ਕੀ ਕੀ ਕੰਮ ਕੀਤੇ ਆ। ਇਹ ਹਿਸਾਬ ਕਿਤਾਬ ਹਰ ਰੋਜ਼ ਲਾਉਣਾ ਹੈ ਅਤੇ ਆਪਣੇ ਆਪ ਤੇ ਗੁਰਮੰਤਰ moolmantar ਦਾ ਬੈਣ ਲਾਉਣਾ ਹੈ। ਫਿਰ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਹੁੰਦੀ। ਤੇ ਉਸ ਤੋਂ ਬਾਅਦ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਵੀ ਸਾਨੂੰ ਸੁਧਾਰ ਕਰਨਾ ਪੈਣਾ ਹੈ। ਮਹਾਂਪੁਰਖ ਜੀ ਕਹਿੰਦੇ, ਜੇ ਤੁਸੀਂ ਭਜਨ ਬੰਦਗੀ ਕਰਨਾ ਚਾਹੁੰਦੇ ਹੋ, ਆਪਣੇ ਅੰਦਰ ਨਿਰੰਤਰ ਨਾਮ ਚਲਾਉਣਾ ਚਾਹੁੰਦੇ ਹੋ ਨਾ, ਫਿਰ ਜਿੰਨਾ ਹੋ ਸਕੇ ਸਾਦਾ ਭੋਜਨ ਛਕੋ, ਘੱਟ ਛਕੋ, ਲੋੜੀਂਦਾ ਹੀ ਛਕੋ, ਬਲਕਿ ਭੁੱਖ ਤੋਂ ਵੀ ਇੱਕ ਪ੍ਰਸ਼ਾਦਾ ਘੱਟ ਹੀ ਛਕਣਾ ਚਾਹੀਦਾ ਹੈ ਅਤੇ ਜਿੰਨਾ ਹੋ ਸਕੇ ਆਪਣੇ ਹੱਥੀਂ ਬਣਾਇਆ ਹੋਇਆ ਭੋਜਨ ਪ੍ਰਸ਼ਾਦਾ ਛਕੋ, ਸੁੱਚਮਤਾ ਦੇ ਨਾਲ ਬਣਾਇਆ ਹੋਇਆ ਭੋਜਨ ਪ੍ਰਸ਼ਾਦਾ ਛਕੋ। ਆਪਣੇ ਹੱਥੀਂ ਇਸੇ ਕਰਕੇ ਕਿਹਾ ਵੀ ਆਪਾਂ ਆਪਣੇ ਹੱਥੀਂ ਸੁੱਚਮਤਾ ਦੇ ਨਾਲ ਬਣਾ ਸਕਦੇ ਹਾਂ, ਨਾਮ ਜਪਦੇ ਹੋਏ ਬਣਾ ਸਕਦੇ ਹਾਂ, ਔਰ ਇਹਦੇ ਵਿੱਚ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਆ। ਜਦੋਂ ਆਪਾਂ ਕਿਸੇ ਦੇ ਹੱਥ ਦਾ ਭੋਜਨ ਪ੍ਰਸ਼ਾਦਾ ਖਾਂਦੇ ਹਾਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਕਿ ਉਹ ਭੋਜਨ ਪ੍ਰਸ਼ਾਦਾ ਕਿਸੇ ਨੇ ਕਿਸ ਹਿਸਾਬ ਦੇ ਨਾਲ ਬਣਾਇਆ ਹੈ, ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਉਸ ਘਰ ਦਾ ਭੋਜਨ ਪ੍ਰਸ਼ਾਦਾ ਕਿਸ ਤਰੀਕੇ ਦੇ ਨਾਲ ਕਮਾਇਆ ਗਿਆ ਹੈ, ਕਿਉਂਕਿ ਭੋਜਨ ਪ੍ਰਸ਼ਾਦੇ ਦਾ ਸਾਡੇ ਮਨ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਇਸ ਲਈ ਅਸੀਂ ਜੋ ਵੀ ਰੋਟੀ ਖਾਂਦੇ ਹਾਂ ਨਾ, ਉਹ ਸਾਡੀ ਹੱਕ ਸੱਚ ਦੀ ਕਮਾਈ ਹੋਵੇ, ਉਹਨੂੰ ਬਣਾਉਣ ਵੇਲੇ ਸੁੱਚਮਤਾ ਦੇ ਨਾਲ ਬਣਾਇਆ ਹੋਵੇ, ਨਾਮ ਜਪ ਕੇ ਬਣਾਇਆ ਹੋਵੇ, ਤਾਂ ਉਹ ਰੋਟੀ, ਉਹ ਭੋਜਨ ਸਾਡੇ ਲਈ ਅੰਮ੍ਰਿਤ ਬਣ ਜਾਂਦਾ ਹੈ। ਉਹ ਫਿਰ ਰੋਟੀ, ਉਹ ਭੋਜਨ ਸਾਡੇ ਅੰਦਰ ਦੇ ਕਈ ਦੁੱਖ ਦਲਿੱਦਰਾਂ ਨੂੰ ਦੂਰ ਕਰਦਾ ਹੈ, ਰੋਗਾਂ ਨੂੰ ਦੂਰ ਕਰਦਾ ਹੈ। ਪਰ ਜੇ ਬੇਈਮਾਨੀ ਦਾ ਕਮਾਏ ਹੋਏ ਧਨ ਦੀ ਅਸੀਂ ਰੋਟੀ ਖਾ ਰਹੇ ਹਾਂ, ਉੱਪਰੋਂ ਬਣਾਉਣ ਦਾ ਤਰੀਕਾ ਵੀ ਸਾਡਾ ਗਲਤ ਆ, ਦੁਖੀ ਮਨ ਨਾਲ ਬਣਾ ਰਹੇ ਹਾਂ ਜਾਂ ਇੱਧਰ ਉੱਧਰ ਦੇ ਮਾੜੇ ਖਿਆਲ ਸੋਚਦੇ ਹੋਏ ਰੋਟੀ ਬਣਾ ਰਹੇ ਹਾਂ, ਤਾਂ ਉਹ ਫਿਰ ਭੋਜਨ ਪ੍ਰਸ਼ਾਦਾ ਸਾਡੇ ਅੰਦਰ ਜਾ ਕੇ ਸਾਡੇ ਮਨ ਦੀ ਇਕਾਗਰਤਾ ਨੂੰ ਭੰਗ ਕਰਦਾ ਹੈ, ਸਾਡੇ ਅੰਦਰ ਕਈ ਤਰ੍ਹਾਂ ਦੇ ਦੁੱਖ, ਰੋਗ, ਪਰੇਸ਼ਾਨੀਆਂ ਪੈਦਾ ਕਰਦਾ ਹੈ। ਸੋ ਸਾਦਾ ਖਾਓ, ਸੁੱਚਮਤਾ ਦੇ ਨਾਲ ਬਣਿਆ ਖਾਓ, ਜਿੰਨਾ ਖਾਓ ਉਹਨੂੰ ਪਚਾਓ, ਸੈਰ ਕਰੋ। ਮਹਾਂਪੁਰਖ ਜੀ ਕਹਿੰਦੇ ਜਿਵੇਂ ਜਿਵੇਂ ਵਜ਼ਨ ਵੱਧਦਾ ਹੈ ਉਵੇਂ ਉਵੇਂ ਨਿਤਨੇਮ ਘਟਦਾ ਹੈ। ਇਸ ਕਰਕੇ ਨਾ ਆਪਣੇ ਸਰੀਰ ਦਾ ਵੀ ਧਿਆਨ ਰੱਖਣਾ ਹੈ। ਖਾ ਖਾ ਕੇ ਇਹਨੂੰ ਬਿਮਾਰੀਆਂ ਨਹੀਂ ਲਾਉਣੀਆਂ, ਇਹਨੂੰ ਆਲਸੀ ਨਹੀਂ ਬਣਾਉਣਾ। ਓਨਾ ਕੁ ਖਾਓ ਜਿੰਨਾ ਕੁ ਸਾਡੇ ਸਰੀਰ ਨੂੰ ਊਰਜਾ ਦੇ ਲਈ, ਤਾਕਤ ਦੇ ਲਈ ਜ਼ਰੂਰੀ ਆ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਮੈਂ ਵੀ ਇਹ ਸਾਰੀਆਂ ਗੱਲਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰ ਰਹੀ ਹਾਂ, ਤੁਸੀਂ ਵੀ ਕਰੋ। ਤੁਸੀਂ ਅਰਦਾਸ ਬੇਨਤੀ ਕਰੋ ਕਿ ਅਸੀਂ ਮਹਾਂਪੁਰਖਾਂ ਦੇ ਇਹ ਬਚਨਾਂ ਨੂੰ ਕਮਾ ਕੇ ਆਪਣੇ ਜੀਵਨ ਨੂੰ ਸੁਧਾਰ ਸਕੀਏ, ਆਪਣੇ ਗੁਰੂ ਦੀ ਖੁਸ਼ੀ, ਆਪਣੇ ਗੁਰੂ ਦੀ ਕਿਰਪਾ ਹਾਸਲ ਕਰ ਸਕੀਏ।